ਨਸ਼ਿਆਂ ਵਿਰੁੱਧ ਹੋ ਗਿਆ ਨਾ ਕੰਮ ਸ਼ੁਰੂ। ਇਹ ਕੋਈ ਅੱਜ ਤੋਂ ਸ਼ੁਰੂ ਨਹੀਂ ਹੋਇਆ ਵੀ ਪਰਸੋਂ ਤੋਂ ਜਾਂ ਹਫ਼ਤੇ ਤੋਂ, ਨਾ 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 ਨਾ, ਇਹਦੇ ਵਾਸਤੇ ਸਾਨੂੰ ਡੇਢ ਦੋ ਸਾਲ ਲੱਗ ਗਏ ਪਲੈਨਿੰਗ ਬਣਾਉਂਦਿਆਂ ਨੂੰ ਕਿ ਓਕੇ ਸਪਲਾਈ ਤਾਂ ਰੋਕ ਦਾਂਗੇ, ਪਰ ਜਦੋਂ ਸਪਲਾਈ ਰੋਕਤੀ ਤਾਂ ਜਿਹੜੇ ਮੁੰਡੇ ਐਡਿਕਟਡ ਨੇ, ਮੈਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ ਵਿਚਾਰਿਆਂ ਨੂੰ, ਜਿਹੜੇ ਗਲਤ ਸੰਗਤ 'ਚ ਪੈ ਗਏ ਜਾਂ ਜਦੋਂ ਸਪਲਾਈ ਰੁਕ ਗਈ ਉਹ ਤੜਫਣਗੇ, ਤੜਫਣਗੇ ਤਾਂ ਉਹਨੂੰ ਕਹਿੰਦੇ ਆ ਇੰਗਲਿਸ਼ 'ਚ ਮੈਡੀਕਲ ਭਾਸ਼ਾ 'ਚ ਵਿਦਡਰਾਅਲ ਸਿੰਪਟਮਸ। ਜਦੋਂ ਵਿਦਡਰਾਅਲ ਸਿੰਪਟਮਸ ਆਉਣਗੇ ਉਹਨਾਂ ਦਾ ਕੀ ਕਰਾਂਗੇ, ਕਿੱਥੇ ਲੈ ਕੇ ਜਾਵਾਂਗੇ ਉਹਨਾਂ ਨੂੰ, ਕੀ ਕਰਾਂਗੇ? ਤੜਫਣਗੇ ਉਹ ਤਾਂ ਮਤਲਬ ਹਜ਼ਾਰਾਂ ਮੁੰਡੇ ਹਰੇਕ ਪਿੰਡ ਚੋਂ ਨਿਕਲੇ ਆਉਣਗੇ, ਦੋ ਦੋ ਚਾਰ ਚਾਰ ਪੰਜ ਪੰਜ ਜਿਹੜੇ ਵਿਚਾਰੇ ਮਰੀਜ਼ ਨੇ। ਅਸੀਂ ਪਹਿਲਾਂ ਰੀਹੈਬ ਸੈਂਟਰ ਬਣਾਏ, ਉਹ ਓਟ ਕਲੀਨਿਕ ਬਣਾਏ, ਉੱਥੇ ਦਵਾਈਆਂ ਤਿੰਨ ਤਿੰਨ ਚਾਰ ਚਾਰ ਮਹੀਨੇ ਨੇ ਭੇਜੀਆਂ। ਉਸ ਤੋਂ ਬਾਅਦ ਪੁਲਿਸ ਨੂੰ ਕਿਹਾ ਬਦਲੀਆਂ ਕਰੋ, ਹੌਲਦਾਰ ਮੁਨਸ਼ੀ ਵੀਹ ਵੀਹ ਸਾਲ ਤੋਂ ਉੱਥੇ ਯਾਰੀਆਂ, ਉੱਥੇ ਰਿਸ਼ਤੇਦਾਰੀਆਂ, ਚੱਕ ਕੇ ਮੂਨਕ ਵਾਲੇ ਨੂੰ ਮਾਰੋ ਪਠਾਨਕੋਟ, ਉਹ ਪਠਾਨਕੋਟ ਵਾਲੇ ਨੂੰ ਸਿੱਟੋ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਮਾਰੋ ਤਰਨ ਤਾਰਨ, ਤਰਨ ਤਾਰਨ ਨੂੰ ਸਿੱਟੋ ਮੋਹਾਲੀ, ਕਰਕੇ ਬਦਲੀਆਂ। ਉਹ ਤੋਂ ਬਾਅਦ ਇਹ ਕੰਮ ਕਰਤਾ। ਉਹ ਤਾਂ ਸਾਨੂੰ ਟਰੈਕ ਵੀ ਕਰ ਲਿਆ ਸੀ ਸੀ ਪਹਿਲਾਂ ਵੀ ਕਿਹੜੇ ਕਿਹੜੇ ਇਲਾਕੇ ਨੇ ਜਿੱਥੇ ਨਸ਼ਾ, ਹੈਬੋਵਾਲ 'ਚ ਨਸ਼ਾ ਵਿਕਦਾ। ਅੱਜ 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 ਰਾਤ ਨੂੰ ਦੇਖੋ ਕੀ ਹੁੰਦਾ। ਵੈਸੇ ਮੈਨੂੰ ਦੱਸਣਾ ਨਹੀਂ ਚਾਹੀਦਾ ਪਰ ਪਹਿਲੀ ਨਾ ਭੱਜ ਜਾਣ ਉਹ। ਚਲੋ ਭੱਜ ਹੀ ਜਾਣ ਯਾਰ, ਭੱਜ ਜਾਣ ਯਾਰ, ਸਾਡਾ ਖਹਿੜਾ ਛੱਡੋ ਯਾਰ, ਭੱਜੋ ਯਾਰ, ਖਹਿੜਾ ਛੱਡੋ ਸਾਡਾ ਯਾਰ, ਠੀਕ ਹੈ। ਸੋ ਸਾਨੂੰ ਸਾਰੇ ਅਸੀਂ ਸਪੋਰਟਡ, ਸਾਰਾ ਵੈਲ ਪਲੈਨਡ, ਤੇ ਅਸੀਂ ਤੁਹਾਡੇ ਹੱਕ 'ਚ ਹਾਂ।